ਤੇ ਉਦੋਂ ਦੇ ਬੜੀ ਮੁਸ਼ਕਲਾਂ ਨੇ, ਅੱਜ ਤੱਕ ਉਹ ਗਲੀ ਨਹੀਂ ਬਣੀ ਕੋਈ, ਨਾ ਪਾਣੀ ਦਾ ਨਿਕਾਸ ਨਿਕਲਿਆ, ਨਾ ਕੋਈ ਗਲੀ ਬਣੀ ਤੇ ਨਾ ਹੀ ਇੱਧਰ ਕੋਈ ਆਇਆ।
ਉਹਦੇ ਬਾਅਦ ਮਹਾਰਾਜ ਜੀ ਇੱਥੇ ਕੋਈ ਬੱਤੀ ਦਾ ਬੰਦੋਬਸਤ ਨਹੀਂ, ਜੇ ਬੱਤੀ ਹੋਈ ਆ ਤੇ ਪਾਣੀ ਦਾ ਕੋਈ ਬੰਦੋਬਸਤ ਨਹੀਂ, ਜੇ ਪਾਣੀ ਹੋਇਆ ਤੇ ਪਾਣੀ ਸਾਡੇ ਘਰਾਂ ਦੇ ਵਿੱਚ ਟੋਏ ਭਰੇ ਪਏ ਆ। ਸਾਡੇ ਮੀਂਹ ਪੈਂਦਾ ਤੇ ਸਾਡੇ ਬੱਚੇ ਪਰੇਸ਼ਾਨ ਹੋ ਜਾਂਦੇ ਆ, ਨਾ ਹੀ ਗਾਂਹ ਜਾ ਸਕਦੇ ਹਾਂ, ਨਾ ਪਿਛਾਂਹ ਹੋ ਸਕਦੇ ਹਾਂ।
ਮੈਂਬਰ ਵੀ ਬਣੇ, ਸਰਪੰਚ ਵੀ ਬਣੇ ਤੇ ਅੱਜ ਕਿਸੇ ਨੇ ਨਹੀਂ ਬਣਾਈ ਗਲੀ, ਨਾ ਗਲੀ ਬਣਾਈ, ਨਾ ਕਿਸੇ ਨੇ ਪਾਣੀ ਕੱਢਿਆ।
ਸਾਡੀ ਅੱਜ ਤੱਕ ਕਿਸੇ ਵੀ ਸਰਕਾਰ ਨੇ ਨਹੀਂ ਸੁਣੀ ਜੀ। ਅਸੀਂ ਹਰ ਸਰਕਾਰ ਅੱਗੇ ਬੇਨਤੀ ਕੀਤੀ ਹੈ ਕਿ ਸਾਡਾ ਇਹ ਸੀਵਰ ਪਾ ਦਿਓ, ਸਾਡੀਆਂ ਗਲੀਆਂ ਬਣਾ ਦਿਓ, ਸਾਨੂੰ ਵੀ ਗੰਦ ਦੇ ਵਿੱਚੋਂ ਕੱਢ ਦਿਓ। ਕਿਸੇ ਸਰਕਾਰ ਨੇ ਵੀ ਨਹੀਂ ਸੁਣੀ। ਬਹੁਤ ਹੀ ਸਰਕਾਰਾਂ ਆਈਆਂ ਜੀ, ਸਾਡੀ ਕਿਸੇ ਨੇ ਵੀ ਨਹੀਂ ਸੁਣੀ।
ਤੇ ਜਦੋਂ ਬਾਰਿਸ਼ ਆਉਂਦੀ ਆ, ਪਾਣੀ ਲੋਕਾਂ ਦੇ ਘਰਾਂ ਦੇ ਵਿੱਚ ਵੜ ਜਾਂਦਾ, ਗੰਦਾ ਪਾਣੀ, ਟੋਏ ਭਰ ਜਾਂਦੇ ਨੇ ਤੇ ਘਰਾਂ 'ਚ ਜਾਂਦੇ ਨੇ। ਉਹ ਮੁੜ ਕੇ ਜਨਾਨੀਆਂ ਦੁਆਲੇ ਹੁੰਦੀਆਂ, ਲੜਾਈ ਕਰਦੀਆਂ ਨੇ ਵੀ ਸਾਡੇ ਘਰਾਂ ਦੇ ਵਿੱਚ ਪਾਣੀ ਗੰਦਾ ਆ ਗਿਆ।
ਬੇਸ਼ੱਕ ਭਾਰਤ ਨੂੰ ਆਜ਼ਾਦ ਹੋਏ 8 ਦਹਾਕੇ ਹੋਣ ਜਾ ਰਹੇ ਨੇ, ਪਰ ਦੇਸ਼ ਦੇ ਕਈ ਪਿੰਡਾਂ ਦੇ ਹਾਲਾਤ ਅੱਜ ਵੀ ਬਹੁਤ ਮਾੜੇ ਨੇ। ਸਰਹੱਦੀ ਖੇਤਰ ਗੁਰਦਾਸਪੁਰ ਦੇ ਨਜ਼ਦੀਕੀ ਪਿੰਡ ਬਰਨਾਲਾ ਦੀ ਪੰਚਾਇਤ ਵੱਲੋਂ 1975 ਦੇ ਵਿੱਚ ਪਿੰਡ ਦੇ ਜ਼ਰੂਰਤਮੰਦ ਲੋਕਾਂ ਨੂੰ 5-5 ਮਰਲੇ ਦੇ ਪਲਾਟ ਮੁਹੱਈਆ ਕਰਵਾ ਕੇ ਇੱਕ ਕਲੋਨੀ ਕੱਟੀ ਗਈ ਸੀ। ਉਸ ਵੇਲੇ 32 ਪਲਾਟ ਜ਼ਰੂਰਤਮੰਦ ਪਰਿਵਾਰਾਂ ਨੂੰ ਦਿੱਤੇ ਗਏ ਸਨ, ਜਿਨ੍ਹਾਂ 'ਚੋਂ 22 ਪਰਿਵਾਰਾਂ ਨੇ ਇੱਥੇ ਮਕਾਨ ਬਣਾ ਕੇ ਰਹਿਣਾ ਵੀ ਸ਼ੁਰੂ ਕਰ ਦਿੱਤਾ। ਪਰ 50 ਸਾਲ ਗੁਜ਼ਰਨ ਦੇ ਬਾਵਜੂਦ ਵੀ ਹਜੇ ਤੱਕ ਇਸ ਕਲੋਨੀ 'ਚ ਨਾ ਤਾਂ ਸੀਵਰੇਜ ਪਿਆ ਤੇ ਨਾ ਹੀ ਨਾਲੀਆਂ ਬਣਾਈਆਂ ਗਈਆਂ। ਗਲੀਆਂ ਵੀ ਕੱਚੀ ਮਿੱਟੀ ਦੀਆਂ ਨੇ। ਲੋਕ ਘਰਾਂ ਦੇ ਬਾਹਰ ਗਲੀ 'ਚ ਟੋਏ ਕੱਢ-ਕੱਢ ਕੇ ਗੰਦੇ ਪਾਣੀ ਦੀ ਨਿਕਾਸੀ ਕਰਦੇ ਨੇ ਅਤੇ ਜਦੋਂ ਟੋਇਆ ਭਰ ਜਾਂਦਾ ਤਾਂ ਬਾਲਟੀਆਂ ਨਾਲ ਉਸ ਨੂੰ ਖੇਤਾਂ ਵਿੱਚ ਸੁੱਟ ਦਿੰਦੇ ਨੇ। ਬਰਸਾਤ ਦੇ ਦਿਨਾਂ 'ਚ ਇਸ ਇਲਾਕੇ ਦਾ ਬੁਰਾ ਹਾਲ ਹੋ ਜਾਂਦਾ ਹੈ। ਬਿਜਲੀ ਵੀ ਠੀਕ ਤਰੀਕੇ ਨਾਲ ਨਹੀਂ ਆਉਂਦੀ, ਤਾਰਾਂ ਵੀ ਨੀਵੀਆਂ ਪਾਈਆਂ ਹੋਈਆਂ ਨੇ। ਲੋਕਾਂ ਵਿੱਚ ਹਰ ਵੇਲੇ ਬੱਚਿਆਂ ਦੀ ਬਿਮਾਰੀ ਦਾ ਡਰ ਬਣਿਆ ਰਹਿੰਦਾ, ਜਦਕਿ ਇਲਾਕੇ ਦੀ ਹਾਲਤ ਦੇਖ ਕੇ ਉਹਨਾਂ ਦੇ ਰਿਸ਼ਤੇਦਾਰ ਵੀ ਉਹਨਾਂ ਦੇ ਘਰ 'ਚ ਆਉਣ ਤੋਂ ਡਰਦੇ ਨੇ।
ਤੇ ਕਾਫੀ ਚਿਰ ਦਾ ਰਹਿ ਰਿਹਾ, ਘੱਟ ਤੋਂ ਘੱਟ 40-50 ਸਾਲ ਤੋਂ ਇੱਥੇ ਮੈਂ ਰਹਿ ਰਿਹਾ ਤੇ ਇੱਥੇ ਦੱਬ ਘਾਹ ਬੂਟ ਬੜਾ ਸੀ, ਜਾਨਵਰ ਬਹੁਤ ਸੀ ਤੇ ਮੈਂ ਫਿਰ ਇੱਥੇ ਆ ਕੇ ਡੇਰਾ ਲਾਇਆ। ਉਹਦੇ ਬਾਅਦ ਮਹਾਰਾਜ ਜੀ ਇੱਥੇ ਕੋਈ ਬੱਤੀ ਦਾ ਬੰਦੋਬਸਤ ਨਹੀਂ, ਜੇ ਬੱਤੀ ਹੋਈ ਆ ਤੇ ਪਾਣੀ ਦਾ ਕੋਈ ਬੰਦੋਬਸਤ ਨਹੀਂ, ਜੇ ਪਾਣੀ ਹੋਇਆ ਤੇ ਪਾਣੀ ਸਾਡੇ ਘਰਾਂ ਦੇ ਵਿੱਚ ਟੋਏ ਭਰੇ ਪਏ ਆ। ਸਾਡੇ ਮੀਂਹ ਪੈਂਦਾ ਤੇ ਸਾਡੇ ਬੱਚੇ ਪਰੇਸ਼ਾਨ ਹੋ ਜਾਂਦੇ ਆ, ਨਾ ਹੀ ਗਾਂਹ ਜਾ ਸਕਦੇ ਹਾਂ, ਨਾ ਪਿਛਾਂਹ ਹੋ ਸਕਦੇ ਹਾਂ। ਗਲੀਆਂ ਦੇ ਵਿੱਚ ਖੱਜਲ ਖਰਾਬ ਹੁੰਦੇ ਆ, ਤਿਲਕਣ ਹੋ ਜਾਂਦੀ ਆ।
ਪਾਣੀ ਸਾਰਾ ਹੀ ਸਾਡੇ ਬੂਹਿਆਂ ਦੇ ਵਿੱਚ ਜਿੰਨਾ ਵੀ ਹੈਗਾ ਇਕੱਠਾ ਹੋ ਹੋ ਕੇ ਇਹ ਫੇਰ ਸਾਡੇ ਟੋਏ ਭਰੇ ਜਾਂਦੇ ਆ ਅਤੇ ਜਨਾਨੀਆਂ ਫਿਰ ਆਪੇ ਵਿੱਚੋਂ ਲੜਦੀਆਂ ਨੇ। ਸਾਡੀ ਅੱਜ ਤੱਕ ਕਿਸੇ ਵੀ ਸਰਕਾਰ ਨੇ ਨਹੀਂ ਸੁਣੀ ਜੀ। ਅਸੀਂ ਹਰ ਸਰਕਾਰ ਅੱਗੇ ਬੇਨਤੀ ਕੀਤੀ ਹੈ ਕਿ ਸਾਡਾ ਇਹ ਸੀਵਰ ਪਾ ਦਿਓ, ਸਾਡੀਆਂ ਗਲੀਆਂ ਬਣਾ ਦਿਓ, ਸਾਨੂੰ ਵੀ ਗੰਦ ਦੇ ਵਿੱਚੋਂ ਕੱਢ ਦਿਓ। ਕਿਸੇ ਸਰਕਾਰ ਨੇ ਵੀ ਨਹੀਂ ਸੁਣੀ। ਬਹੁਤ ਹੀ ਸਰਕਾਰਾਂ ਆਈਆਂ ਜੀ, ਸਾਡੀ ਕਿਸੇ ਨੇ ਵੀ ਨਹੀਂ ਸੁਣੀ। ਇਹ ਮੌਕਾ ਵੇਖ ਸਕਦੇ ਹੋ ਕਿ ਕੀ ਹਾਲਾਤ ਹੈ, ਜਨਾਨੀਆਂ ਪਾਣੀ ਕੱਢ ਕੱਢ ਕੇ ਅਤੇ ਬਾਹਰ ਸੁੱਟਣ ਡਈਆਂ, ਕੋਈ ਕਿਸੇ ਪਲਾਟ 'ਚ ਸੁੱਟਦੀ ਪਈ ਆ, ਕੋਈ ਕਿਸੇ ਪਲਾਟ 'ਚ ਸੁੱਟਦੀ ਪਈ ਆ। ਸਾਡੇ ਘਰਾਂ ਨੂੰ ਟਰਾਲੀ ਮਿੱਟੀ ਦੀ ਚਾਹੀਏ, ਉਹ ਨਹੀਂ ਲੰਘ ਸਕਦੀ, ਉਹ ਟਰਾਲੀ ਬੱਤੀ ਦੀ ਤਾਰ ਨਾਲ ਲੰਘ ਲੱਗਦੀ ਆ। ਅਤੇ ਜਦੋਂ ਵੀ ਇੱਥੇ ਵੋਟਾਂ ਮਾਰੇ ਆਉਂਦੇ ਆ, ਅਸੀਂ ਦੱਸਣੇ ਆ ਅਤੇ ਕਹਿੰਦੇ ਜੀ ਹੋ ਜਾਏਗੀ। ਉਹ ਅੱਜ ਤੱਕ 40 ਸਾਲ ਤੱਕ ਮਾਰੇ ਤਾਰ ਨਹੀਂ ਤਾਂ 'ਚ ਕੋਈ ਜੀ, ਜਿੱਥੇ ਹੈ ਉੱਥੇ ਦੀ ਉੱਥੇ ਹੀ ਆ ਜੀ।
ਸੀਵਰੇਜ ਦੀ ਤੁਸੀਂ ਆਗੂਆਂ ਨੂੰ, ਪੋਲੀਟੀਕਲ ਆਗੂਆਂ ਨੂੰ ਜਾਂ ਕਿਸੇ ਲੀਡਰ ਨੂੰ ਮਿਲ ਚੁੱਕੇ, ਐਡਮਿਨਿਸਟ੍ਰੇਸ਼ਨ ਨੂੰ ਮਿਲ ਚੁੱਕੇ?
ਬਹੁਤ ਵਾਰੀ ਅਸੀਂ ਤਰਲੇ ਮਿੰਨਤਾਂ ਕੀਤੀਆਂ ਨੇ ਕਿ ਤੁਹਾਡੀ ਇਹ ਪੈ ਜਾਏਗੀ ਜੀ, ਬਸ ਇਹ ਥੋੜ੍ਹਾ ਚਿਰ ਰੁਕ ਜਾਓ, ਪੈ ਜਾਏਗੀ। ਉਹ ਬਿਲਕੁਲ ਫਿਰ ਸਾਨੂੰ ਪੁੱਛਦਾ ਹੀ ਕੋਈ ਨਹੀਂ, ਨਾ ਹੀ ਸਾਡੀ ਇਹ ਗਲੀ ਦੇ ਵਿੱਚ ਕੋਈ ਲੀਡਰਸ਼ਿਪ ਆਉਂਦਾ ਜੀ।
ਬਰਸਾਤ ਦੇ ਦਿਨਾਂ 'ਚ ਕੀ ਹਾਲ ਹੁੰਦਾ ਇੱਥੋਂ ਦਾ?
ਬਰਸਾਤ 'ਚ ਪਾਣੀ ਪਾਣੀ ਸਾਡੇ ਹੁੰਦਾ ਜੀ ਇਹ ਘਰਾਂ 'ਚ ਜਾ ਵੜਦਾ ਅੰਦਰਾਂ 'ਚ। ਫਿਰ ਅਸੀਂ ਬਾਲਟੀਆਂ ਨਾਲ ਪਾਣੀ ਬਾਹਰ ਕੱਢਣੇ ਆ, ਫਿਰ ਇਹ ਸਾਰਾ ਹੀ ਪਾਣੀ ਜਿਹੜਾ ਉਹ ਅਗਲੇ ਘਰ ਨੂੰ ਤਕਸੀਮ ਹੁੰਦਾ ਜੀ। ਜਿੰਨਾ ਵੀ ਮੁਹੱਲੇ ਦਾ ਪਾਣੀ ਆ, ਜੋ ਵੀ ਗੰਦ ਮੰਦ ਉਹ ਸਾਰਾ ਉੱਧਰ ਰੁੜ ਕੇ ਜਾਂਦਾ ਜੀ।
ਕੀ ਨਾਮ ਆਪਣਾ?
ਮੇਰਾ ਨਾਮ ਸਰੂਪ ਲਾਲ ਬਾਬਾ ਜੀ।
ਸਾਲ ਹੋ ਗਏ ਸਾਨੂੰ ਇੱਥੇ ਰਹਿੰਦਿਆਂ, ਜਦੋਂ ਦੇ ਆਏ ਦੇ ਆ ਬੜਾ ਘਾਹ ਬੂਟ ਸੀ ਇੱਥੇ, ਤੇ ਉਦੋਂ ਦੇ ਬੜੀ ਮੁਸ਼ਕਲਾਂ ਨੇ, ਅੱਜ ਤੱਕ ਉਹ ਗਲੀ ਨਹੀਂ ਬਣੀ ਕੋਈ, ਨਾ ਪਾਣੀ ਦਾ ਨਿਕਾਸ ਨਿਕਲਿਆ, ਨਾ ਕੋਈ ਗਲੀ ਬਣੀ ਤੇ ਨਾ ਹੀ ਇੱਧਰ ਕੋਈ ਆਇਆ। ਜਦੋਂ ਹਰ ਵਾਰੀ ਇਲੈਕਸ਼ਨ ਹੁੰਦੇ ਨੇ ਤੇ ਕਹਿੰਦੇ ਨੇ ਵੀ ਤੁਸੀਂ ਸਾਨੂੰ ਵੋਟਾਂ ਪਾਓ, ਮੈਂਬਰ ਬਣਾਓ, ਮੈਂਬਰ ਵੀ ਬਣੇ, ਸਰਪੰਚ ਵੀ ਬਣੇ, ਤੇ ਅੱਜ ਕਿਸੇ ਨੇ ਨਹੀਂ ਬਣਾਈ ਗਲੀ, ਨਾ ਗਲੀ ਬਣਾਈ, ਨਾ ਕਿਸੇ ਨੇ ਪਾਣੀ ਕੱਢਿਆ। ਰੋ ਕਰ ਲਾ ਕੇ ਜਿਹੜੇ ਬਾਰਿਸ਼ਾਂ ਆਉਂਦੀਆਂ ਨੇ ਤੇ ਲੋਕੀ ਵਿਚਾਰੇ ਰੋ ਰਾ ਕੇ ਤੇ ਅੰਦਰ ਹੀ ਵੜ ਜਾਂਦੇ ਨੇ, ਕਿਸੇ ਦੀ ਬਾਂਹ ਟੁੱਟਦੀ ਤੇ ਕਿਸੇ ਦੀ ਲੱਤ ਟੁੱਟਦੀ ਤੇ ਕਿਸੇ ਦੇ ਝੂਲੇ ਟੁੱਟਦੇ।
ਜਦੋਂ ਦੀ ਕਲੋਨੀ ਬਣੀ ਹੈ, ਪਤਾ ਲੱਗਿਆ 1975 ਦੀ ਕਲੋਨੀ ਬਣੀ ਹੈ, ਉਦੋਂ ਦੀਆਂ ਗਲੀਆਂ ਕੱਚੀਆਂ ਹੀ ਆ, ਕਦੀ ਨਹੀਂ ਬਣੀ।
ਹਾਂ, ਕੱਚੀਆਂ ਹੀ ਆ। ਇਹ ਸਟਾਰਟ ਦੇ ਵਿੱਚ ਪਿੱਛੋਂ ਤੱਕ ਬਣੀ ਆ, ਉਹ ਪਿੱਛੇ ਇੱਟਾਂ ਲੱਗੀ ਦੀਆਂ ਨੇ, ਪਿੱਛੋਂ ਤੱਕ ਬਣੀ ਆ, ਅੱਗੇ ਬਿਲਕੁਲ ਕੋਈ ਨਹੀਂ ਬਣੀ।
ਹਾਂ ਹਾਂ।
ਹੁਣ ਅੱਗੇ ਵੀ ਘਰ ਬਣ ਗਏ ਨੇ, ਹਾਏ ਸਿੱਧਾ ਇੱਧਰ ਕੋਈ ਤੱਕ ਕੋਈ ਬੌੜਿਆ ਹੀ ਨਹੀਂ ਹੈਗਾ।
ਤੇ ਕਦੀ ਪੰਚਾਇਤ ਅੱਗੇ ਮੰਗ ਨਹੀਂ ਰੱਖੀ?
ਹਰ ਵਾਰੀ ਰੱਖੀ ਦੀ ਆ, ਜਦੋਂ ਪਿੰਡ ਦੇ ਵਿੱਚ ਸਰਪੰਚ ਬਣਦੇ ਨੇ ਹਰ ਵਾਰੀ ਕਹਿੰਦੇ ਆ ਉਹਨਾਂ ਨੂੰ ਵੀ ਸਾਡੀ ਤੁਸੀਂ ਗਲੀ ਬਣਾਓ, ਹਾਂ ਤੁਸੀਂ ਸਾਨੂੰ ਬਣਾਓ, ਅਸੀਂ ਤੁਹਾਨੂੰ ਗਲੀ ਬਣਾ ਕੇ ਦਿਆਂਗੇ। ਉਹ ਜਿਸ ਵੇਲੇ ਬਣ ਜਾਂਦੇ ਨੇ ਫਿਰ ਬਸ ਫਿਰ ਪਿੱਛੇ ਹੋ ਜਾਂਦੇ ਨੇ, ਮੁੜ ਕੇ ਇੱਧਰ ਕੋਈ ਆਉਂਦਾ ਨਹੀਂ।
ਦੇਖਿਆ ਔਰਤਾਂ ਲੱਗੀਆਂ ਸੀ ਟੋਇਆਂ 'ਚੋਂ ਪਾਣੀ ਕੱਢਣ, ਕਿੰਨੀ ਵਾਰੀ ਦਿਹਾੜੀ ਦਾ ਇਹ ਕੁਝ ਕਰਨਾ ਪੈਂਦਾ?
ਦਿਹਾੜੀ ਦਾ 5-6 ਵਾਰੀ ਕੱਢਣਾ ਪੈਂਦਾ ਪਾਣੀ। ਹੁਣ ਜਿਨ੍ਹਾਂ ਦੇ ਘਰ 10 ਮੈਂਬਰ ਆ ਤੇ 10 ਮੈਂਬਰਾਂ ਦੇ ਵਿੱਚ ਉਹਨਾਂ ਆਪੇ 6-7 ਵਾਰੀ ਪਾਣੀ ਕੱਢਣਾ, ਤੇ ਜਿਨ੍ਹਾਂ ਦੇ ਵਿੱਚ 4 ਮੈਂਬਰ ਆ ਉਹਨਾਂ ਨੇ ਵੀ 5-6 ਵਾਰੀ ਕੱਢਣਾ ਪਾਣੀ। ਤੇ ਜਦੋਂ ਬਾਰਿਸ਼ ਆਉਂਦੀ ਆ ਪਾਣੀ ਲੋਕਾਂ ਦੇ ਘਰਾਂ ਦੇ ਵਿੱਚ ਵੜ ਜਾਂਦਾ, ਗੰਦਾ ਪਾਣੀ ਟੋਏ ਭਰ ਜਾਂਦੇ ਨੇ ਤੇ ਘਰਾਂ 'ਚ ਜਾਂਦੇ ਨੇ, ਉਹ ਮੁੜ ਕੇ ਜਨਾਨੀਆਂ ਦੁਆਲੇ ਹੁੰਦੀਆਂ, ਲੜਾਈ ਕਰਦੀਆਂ ਨੇ ਵੀ ਸਾਡੇ ਘਰਾਂ ਦੇ ਵਿੱਚ ਪਾਣੀ ਗੰਦਾ ਆ ਗਿਆ।
ਪਾਣੀ ਹੈ ਨਿਕਾਸੀ ਦਾ ਜਿਹੜਾ ਬਾਲਟੀਆਂ 'ਚ ਕੱਢਦੇ ਹੋ, ਕਿੱਥੇ ਸੁੱਟਦੇ ਹੋ ਫਿਰ?
ਇਹ ਟੋਇਆਂ ਦੇ ਵਿੱਚੋਂ ਕੱਢ ਕੇ ਤੇ ਬਾਹਰ ਕਦੀ ਕਿਸੇ ਦੇ ਪਲਾਟ ਦੇ ਵਿੱਚ, ਕਦੀ ਕਿਸੇ ਪੈਲੀ ਦੇ ਵਿੱਚ। ਹੁਣ ਕੋਈ ਕੱਢਣ ਨਹੀਂ ਦਿੰਦਾ, ਆਪਣੇ ਪਲਾਟ 'ਚ ਕੋਈ ਪਾਣੀ ਨਹੀਂ ਸੁੱਟਣ ਦਿੰਦਾ, ਨਾ ਕੋਈ ਪੈਲੀ ਦੇ ਵਿੱਚ ਪਾਣੀ ਜਾਣ ਦਿੰਦਾ।
ਤੇ ਕਿੱਥੇ ਸੁੱਟੀਏ? ਸਾਡੇ ਵਾਸਤੇ ਤਾਂ ਬਹੁਤ ਮੁਸ਼ਕਲ ਹੈਗੀ ਆ।
ਕੀ ਮੰਗ
ਵੋਟਾਂ ਲੈ ਲੈਂਦੇ ਨੇ ਤੇ ਅੱਗੇ ਅੱਗੇ ਕੋਈ ਨਹੀਂ ਹੁੰਦਾ।
ਕੀ ਮੰਗ ਹੈ ਹੁਣ ਸਰਕਾਰ ਤੋਂ?
ਸਾਡੀ ਮੰਗ ਇਹੋ ਹੀ ਆ ਵੀ ਸਾਡਾ ਪਾਣੀ ਨਿਕਲੇ ਬਾਹਰ ਗੰਦਾ, ਸਾਡੀਆਂ ਗਲੀਆਂ ਬਣਨ ਤੇ ਸਾਡੀ ਲਾਈਟ ਹੈ ਨਹੀਂ ਗਲੀ ਦੀ। ਹਨੇਰ ਮਨੂਰਾ ਹੁੰਦਾ ਰਾਤ, ਭਾਵੇਂ ਬੇਸ਼ੱਕ ਚੋਰ ਚੱਕੇ ਫਿਰਦੇ ਰਹਿਣ, ਘਰਾਂ ਦੇ ਵਿੱਚ ਡਾਕੇ ਮਾਰਨ।